ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ।
ਬਾਰਿਸ਼ ਹੋਣ ਦੇ ਕਾਰਨ ਅੱਜ ਫੇਰ ਬਾਰਿਸ਼ ਹੋ ਗਈ, ਉਹ ਤੂੜੀ ਬਣਨ ਵਾਲੀ ਪਈ ਆਪਦੀ। ਲਾਂਗਾ ਸਾਰਾ ਗਿੱਲਾ ਹੋ ਗਿਆ ਵਾ। ਆਹ ਲਾਂਗਾ ਦੇਖ ਲਓ ਅਜੇ ਵੀ ਖੜਾ ਪਿਆ। ਤੇ ਅੱਜ ਵੀ ਬਾਰਿਸ਼ ਹੋ ਗਈ ਆ ਤੇ ਪਹਿਲਾਂ ਵੀ ਹੋਈ ਸੀ, ਅੱਜ ਥੋੜ੍ਹੀ ਜ਼ਿਆਦਾ ਆ ਜੇ ਵੀ ਆਵੇ ਉੱਪਰ ਹੀ ਆ, ਦੇਖ ਲਓ ਆਈ ਜਾਂਦੀਆਂ ਕੋਈ ਕੋਈ ਕਣੀਆਂ। ਤੇ ਅੱਜ ਵੀ ਨਹੀਂ ਰੀਪਰ ਚੱਲ ਸਕੇ। ਤੇ ਹੁਣ ਹੁਣ ਤੇ ਵੀ ਅਜੇ ਹੁਣ ਫੇਰ ਨਹੀਂ ਹਫਤਾ ਮੇਰੇ ਹਿਸਾਬ ਨਾਲ ਫਿਰ ਬੰਨੇ ਹੋ ਜੂ। ਆਈ ਜਾਂਦਾ ਜਿਵੇਂ ਹਫਤਾ ਬੰਨੇ ਹੀ ਆ, ਹਨਾ। ਤੇ ਆਹ ਥਾਂ ਭਰਿਆ ਸੀ ਪੱਠਿਆਂ ਵਾਸਤੇ, ਇਹ ਵੀ ਨਹੀਂ ਬੱਤ ਆਇਆ ਕੱਖਾਂ ਲਈ। ਤੇ ਇੱਕ ਐਰਕਾਂ ਬਾਜਰਾ ਬਿਜਾ ਬਾਜਰੇ ਦੀ ਬਿਜਾਈ ਕਰਨੀ ਸੀ, ਉਹ ਵੀ ਲੇਟ ਹੋ ਗਈ, ਭਰਿਆ ਪਿਆ ਸੀ ਥਾਂ। ਤੇ ਦੇਖੋ ਹੁਣ ਧੁੱਪਾਂ ਕਿਵੇਂ ਲੱਗਦੀਆਂ, ਫਿਰ ਰੀਪਰ ਚੱਲੂਗੇ ਤੇ ਫਿਰ ਲਾਂਗਾ ਸੁੱਕੂਗਾ ਤਦ ਜਾ ਕੇ ਕਿਤੇ ਬਣਨੀ ਆਵੇ। ਲਾਂਗਾ ਗਿੱਲਾ ਸਾਰਾ ਹੋਇਆ ਪਿਆ, ਆਹ ਦੇਖ ਲਓ। ਹੂੰ ਤੇ ਬਾਰਿਸ਼ ਹੋਈ ਆ ਕਾਫੀ, ਕਈਆਂ ਜਗ੍ਹਾ 'ਤੇ ਹੋਈ ਆ, ਇੱਥੇ ਅੱਜ ਸਾਰੇ ਹੀ ਹੋ ਰਹੀ ਹੈ ਤਕਰੀਬਨ। ਕੱਲ੍ਹ ਵੀ ਕਹਿੰਦੇ ਆ ਹੋਣੀ ਆ, ਗਈ ਕਹਿ ਨਹੀਂ ਸਕਦੇ ਹੁੰਦੀ ਹੈ ਕਿ ਨਹੀਂ, ਅੱਜ ਤਾਂ ਹੈਗੀ ਸੀ। ਤੇ ਸੋ that ਚਲੋ ਜਿਨ੍ਹਾਂ ਦੀਆਂ ਬਣ ਗਈਆਂ, ਜਿਨ੍ਹਾਂ ਦੀਆਂ ਬਣਨ ਵਾਲੀਆਂ, ਆਪ ਦੀਆਂ ਅੱਧੀ ਬਣੀ ਅੱਧੀ ਰਹਿੰਦੀ ਆ। ਹੁਣ ਆਹ ਦੇਖੋ ਉਹ ਤੀਕ ਲਾਂਗਾ ਵਾ, ਉਹ ਦਰਖਤਾਂ ਤੱਕ ਕਿੰਨੀ, ਤੇ ਸਾਰਾ ਹੀ ਪਿਆ ਜੇ, ਸਾਰਾ ਹੀ ਨਰਮ ਹੋ ਗਿਆ ਹੁਣ, ਗਿੱਲਾ ਹੋ ਗਿਆ, ਗਿੱਲਾ ਸਿੱਲ ਆ ਗਈ ਹੁਣ ਵਿੱਚ, ਕਿੱਥੋਂ ਚੱਲਣਾ ਚੱਪ ਰੀਪਰ ਨਹੀਂ ਚੱਲਦੇ ਹੁਣ ਤਿੰਨ ਚਾਰ ਦਿਨ, ਵੱਧ ਹੀ ਲਾਓ, ਤਿੰਨ ਚਾਰ ਦਿਨ ਤਾਂ ਕਿੱਥੇ। ਉਹ ਜਿਹੜੀ ਪਹਿਲਾਂ ਪਿਆ ਸੀ ਉਹਦੇ ਨਾਲ ਹੀ ਨਹੀਂ ਚਾਰ ਦਿਨ ਤੇ ਚੱਲੇ, ਇਹਦੇ ਨਾਲ ਤਾਂ ਜ਼ਿਆਦਾ ਹੀ ਲਾਊਗੇ ਟਾਈਮ, ਹੈ ਨਾ। ਤੇ ਹਾਂ ਕਈਆਂ ਨੇ ਜਿਨ੍ਹਾਂ ਦੇ ਬਣੀਆਂ ਸੀ ਉਹਨਾਂ ਡਿਸਕਾਂ ਨਾਲ ਖੇਤਾਂ ਦੀ ਵਾਹੀ ਕਰਤੀ, ਡਿਸਕਾਂ ਮਾਰਤੀਆਂ ਖੇਤਾਂ ਨੂੰ। ਤੇ ਚਲੋ ਵਧੀਆ ਵਾ, ਬਾਬੇ ਦੀ ਮਿਹਰ ਨਾਲ ਝਾੜ ਵੀ ਵਧੀਆ ਰਹੇ ਸਾਰਿਆਂ ਦੇ। ਤੇ ਪਈ ਜਾਂਦਾ ਅੱਜ ਅਜੇ ਵੀ।
ਤਾਂ ਲਿੱਦ ਵੀ ਆ, ਉਹ ਦੇਖੋ ਉੱਤੇ ਹੀ ਪਈ ਹੈ ਜੇ ਲਿੱਦ ਇਹਦੀ, ਉੱਪਰਲੀ ਲਿੱਦ ਤਾਂ ਲਿੱਦ ਤੇ ਹੁੰਦਾ, ਉਹ ਸਾਹਮਣੇ ਦੇਖ ਲਓ ਪਈ ਆ। ਤੇ ਗਾੜੀ ਕਹਿ ਨਹੀਂ ਸਕਦੇ ਲਾਂਗਾ ਸੁੱਕਦਾ ਹੁਣ ਟਾਈਮ ਤਾਂ ਲਊਗਾ ਹੀ, ਹਫ਼ਤਾ ਤਾਂ ਮੰਨੋ, ਹਫ਼ਤੇ ਬਾਅਦ ਹੀ ਬਣੂਗੀਆਂ। ਜੇ ਧੁੱਪ ਲੱਗ ਗਈ ਵਧੀਆ, ਫੇਰ ਤਾਂ ਕਹਿ ਨਹੀਂ ਸਕਦੇ। ਗਾੜੀ ਰੱਬ ਤੇ ਜਾ, ਮਾਲਕ ਜਾਣਦਾ ਪਰਮੇਸ਼ਰ, ਕਿਉਂਕਿ ਬੰਦੇ ਦੇ ਹੱਥ ਬਸ ਵੀਰੇ ਕੁਛ ਨਹੀਂ ਹੈ, ਹਨਾ। ਆਹ ਦੇਖ ਲਓ ਚਾਰ ਚੁਫੇਰੇ ਅਜੇ ਵੀ ਲਾਂਗੇ ਖੜ੍ਹੇ ਆ ਤੇ ਬਣਨ ਵਾਲੀਆਂ ਪਈਆਂ ਨੇ, ਕਾਫੀ ਬਣੀ ਆ। ਸਾਡੇ ਤਾਂ ਇੱਧਰ ਅਜੇ ਹੈਗੀਆਂ ਕਾਫੀ, ਇੰਨੀ ਜ਼ਿਆਦਾ ਵੀ ਨਹੀਂ ਬਣੀਆਂ, ਰਹਿ ਗਈਆਂ ਕਾਫੀ ਹਜੇ ਰਹਿੰਦੀਆਂ ਵਾ, ਕਿਉਂਕਿ ਜਿਨ੍ਹਾਂ ਦੇ ਕੋਲੇ ਜ਼ਿਆਦਾ ਪਸ਼ੂ ਆ ਉਹਨਾਂ ਦੀਆਂ ਵੀ ਅਜੇ ਰਹਿਣ ਡੀਆਂ, ਉਹ ਜਿਹੜੀ ਰੀਪਰਾਂ ਵਾਲਿਆਂ ਦੀਆਂ ਵੀ ਰਹਿੰਦੀਆਂ ਵਾ, ਹੈਂ। ਤੇ ਚਲੋ ਪਰਮਾਤਮਾ ਹਟਾ ਦੇ ਤੇ ਵਧੀਆ ਹੀ ਆ, ਹਟ ਜੂ ਤਾਂ ਫਾਇਦੇ 'ਚ ਹੀ ਆ, ਕਿਉਂਕਿ ਆਹ ਹੁਣ ਮੈਸਾਂ ਵਾਸਤੇ ਕੱਖ ਬੀਜਣ ਇਹ ਨਹੀਂ ਸੁੱਕਣ ਡਿਆ। ਇਹ ਦੇਖ ਲਓ ਗਿੱਲਾ ਭਰਿਆ ਪਿਆ ਰੌਣੀ, ਆਹ ਰੌਣੀ ਕਰੀ ਹੋਈ ਇਹਦੀ। ਆਹ ਨਿੰਬੂਆਂ ਦਾ ਲਾਇਆ ਬੂਟਾ, ਕਾਫੀ ਲੱਗੇ ਐਰਕਾਂ, ਪਿਛਲੀ ਵਾਰ ਇਹਨੂੰ ਘੱਟ ਹੀ ਲੱਗੇ ਸੀ ਐਰਕਾਂ। ਦੇਖੋ ਫਲ ਪਿਆ ਵਾ ਆਵੇ। ਆਹ ਸਬਜ਼ੀ ਲਾਈ ਆ ਆਪਦੇ ਖਾਣ ਲਈ ਔਰਗੈਨਿਕ। ਤੇ ਮੌਸਮ ਤਾਂ ਵੀਰੇ ਇੱਦਾਂ ਦਾ ਹੀ ਆ, ਅੱਜ ਖਰਾਬ ਹੀ ਆ ਹੁਣ ਤਾਂ, ਪਿਆ ਹੋਇਆ ਫਿਕਰ ਕਿ ਅੱਜ ਤੂੜੀ ਕਿਵੇਂ ਬਣੂਗੀ, ਲਾਂਗੇ ਗਿੱਲੇ ਹੋ ਗਏ ਆ, ਕਿਉਂਕਿ ਲਾਂਗੇ ਦੇ ਸਿਰ 'ਤੇ ਆ ਦੇਖ ਲਓ ਆਪਣੀਆਂ ਸਾਰੀਆਂ ਸਬਜ਼ੀਆਂ, ਆਹ ਮਿਰਚਾਂ ਵਾ, ਆਹ ਭਿੰਡੀਆਂ, ਆਹ ਲਾਇਆ ਵਾ ਉਹਦਾ ਸੰਤਰਿਆਂ ਦਾ ਬੂਟਾ, ਆਹ ਭਿੰਡੀਆਂ ਵਾ। ਤੇ ਆਹ ਆਪਾਂ ਲਾਏ ਸੀ ਦੋ ਕੁ ਤਿੰਨ ਬੂਟੇ ਹੋਣੇ ਆ, ਦੋ ਤਿੰਨ ਬਤਾਊਆਂ ਦੇ। ਆਹ ਮਿਰਚਾਂ ਵਾ, ਇੱਧਰ ਫਲਾਂ ਵਾਲੇ ਵੀ ਲੱਗ ਗਏ ਆ, ਅਮਰੂਦ, ਉਹ ਜਾਮਨਾਂ ਦਾ ਵੀ ਬੂਟਾ ਵੀ ਲਾਇਆ ਵਾ। ਤੇ ਆਹ ਦੇਖ ਲਓ ਅਜੇ ਵੀ ਨਹੀਂ ਬੱਤ ਆਉਂਦਾ ਹੁਣ, ਹੁਣ ਸਗੋਂ ਗਿੱਲਾ ਹੋ ਗਿਆ ਸਾਲਾ, ਹੁਣ ਤਾਂ ਜਮਾਂ ਨਹੀਂ ਆਉਂਦਾ ਬੱਤ। ਤੇ ਜਿਹੜੇ ਵੀਰ ਚੈਨਲ 'ਤੇ ਨਵੇਂ ਆ ਜ਼ਰੂਰ ਸਬਸਕ੍ਰਾਈਬ ਕਰਿਓ, ਤੁਹਾਡਾ ਆਪਣਾ ਚੈਨਲ ਆ, ਨਵੇਂ ਤੋਂ ਨਵੇਂ ਬਲੌਗ ਲੈ ਕੇ ਆਉਂਦਾ ਰਹਾਂਗੇ। ਆਹ ਆਹ ਪੁਰਾਣੇ ਹੀ ਆ, ਇਹ ਹੋ ਗਏ ਹਰੇ ਬੂਟੇ ਦੋ ਸੀ।
ਆਹ ਦਿਖਾਉਂਦੇ ਤੁਹਾਨੂੰ ਆਪਣੀ ਪੁਰਾਣੀ ਬਾਲੀ ਆ ਕੱਦੂਆਂ ਵਾਲੀ। ਆਹ ਦੇਖ ਲਓ, ਇਹਨੂੰ ਲੱਗੇ ਆ ਹੁਣ ਸਾਲੀ, ਪਿਛਲੀ ਵਾਰ ਨਹੀਂ ਸੀ ਸਾਲੀ ਨੂੰ ਲੱਗੇ, ਐਰਕਾ ਲੱਗੇ ਆ। ਵੇਖ ਲਓ ਹੁਣ ਦੋ ਹੈਂ ਕਿੱਥੇ ਤੱਕ ਗਈ ਇਹ ਬੱਲ। ਆਹ ਹੋਰ ਵੀ ਲਾਈਆਂ ਸੀ, ਇਹ ਪੁਰਾਣੀ ਬੱਲ ਹੀ ਆ ਜਿਹਨੂੰ ਲੱਗੀ ਜਾਂਦੇ ਆ। ਆਹ ਗੰਢਿਆਂ ਦੀ ਸਬਜ਼ੀ ਲਾਈ ਇੱਥੇ, ਕਿੰਨੇ ਕੁ ਆਹ ਹੋਣੇ ਆ ਥੋੜ੍ਹੇ ਜਿਹੇ। ਆਹ ਪੱਟਾਂ ਜਿਹੀਆਂ ਬਣਾ ਕੇ ਲਾਈਆਂ, ਬੈੱਡਾਂ 'ਤੇ ਲਾਏ, ਤਿੰਨ ਕੁ ਬੈੱਡ ਆ ਇਹ। ਚਲੋ ਆਪਦੇ ਖਾਣ ਵਾਸਤੇ ਹੋ ਜਾਣਗੇ ਘਰ ਦੇ। ਤੇ ਆਹ ਅਨਾਰਾਂ ਦਾ ਬੂਟਾ ਲਾਇਆ ਤੇ ਆਹ ਛਾਂ ਵਾਸਤੇ ਤਰੀਕਾਂ ਲਾਈਆਂ ਵਾ। ਆਹ ਵੇ ਆਹ ਪਿਲਕਣ, ਆਹ ਐਰਕਾਂ ਲਾਏ ਆ ਬੱਲ ਵਾਲੇ ਟਮਾਟਰ, ਦਿਖਾਉਂਦੇ ਆ ਤੁਹਾਨੂੰ। ਆਹ ਵੇ ਇਹ ਇੱਦਾਂ ਬੂਟੇ ਜਿਹੇ ਨਾਲ ਬੂਟਾ ਬੱਲ ਜੀ ਵਾਂਗੂ ਜਾਣਾ ਸਾਲਾ, ਜਮਾ ਬੱਲ ਵਾਂਗੂ ਜਾਣਾ ਹੈਂ। ਉਹ ਖੀਰਿਆਂ ਦੀ ਬੱਲ ਵੀ ਲਾਈ ਆ, ਸ਼ਿਮਲਾ ਵੀ ਲਾਈਆਂ ਇੱਕ ਬੂਟਾ ਆ ਦੋ। ਆ ਖੀਰੇ ਲੱਗੇ ਤਾਂ ਨਹੀਂ ਇਹਨੂੰ ਸਾਲੇ ਨੂੰ। ਆਹ ਇਹਨੂੰ ਟਮਾਟਰ ਲੱਗੇ ਆ ਦੋ। ਆਹ ਵੀ ਦੇਖੋ ਮਿਰਚਾਂ ਲੱਗੀਆਂ ਖੜੀਆਂ ਵਾ ਬੂਟੇ ਨੂੰ, ਹੈਗੀਆਂ ਤਿੰਨ ਚਾਰ ਲੱਗੀਆਂ। ਅਜੇ ਪਹਿਲੀ ਵਾਰ ਬੂਟਾ ਲਾਇਆ ਤੇ ਆਪਣੇ ਖਾਣ ਲਈ ਆਏ, ਵਧੀਆ ਵਾ। ਦੋ ਕੁ ਬੂਟੇ ਉੱਧਰ ਲਾਏ, ਦੋ ਤਿੰਨ ਇੱਧਰ ਲਾਏ ਆ। ਚੱਲ ਆਪਦੇ ਖਾਣ ਲਈ ਹੋ ਜਾਣਗੀਆਂ। ਮੁੱਲ ਵੀ ਬਾਹਲੀ ਮਹਿੰਗਾਈ ਆ ਹੋਈਆਂ ਪਈਆਂ। ਆਵੇ ਇਹਨੂੰ ਵੀ ਲੱਗੀਆਂ, ਹੈ ਤਾਂ ਛੋਟਾ ਜਿਹਾ ਹੀ ਅਜੇ। ਇਹ ਆਪ ਦੀ ਸਬਜ਼ੀ ਆ, ਜ਼ਰੂਰ ਲਾਓ, ਔਰਗੈਨਿਕ ਸਬਜ਼ੀ ਲਾਓ ਜਿਹੜੀ ਆਪਦੇ ਖਾਣ ਲਈ। ਚੱਲ ਆ ਚੱਲੀਏ, ਆ ਜਾ ਭਾਈ, ਇੱਧਰ ਆ ਭਾਈ, ਜਬਾਕੋ ਆ ਜਾਓ। ਉਹ ਵੀ ਭਿੰਡੀਆਂ ਲਾਈਆਂ ਇੱਥੇ ਵੀ। ਤੂੜੀਆਂ ਦਾ ਕੰਮ ਰੁਕਿਆ ਹੀ ਪਿਆ ਵਾ। ਬੱਦਲ ਦੇਖ ਲਓ, ਪਹਿਲਾਂ ਧੁੱਪ ਲੱਗੀ ਸੀ, ਆਹ ਵੇਖ ਲਓ ਹੁਣ ਪੈ ਗਿਆ ਗਿੱਲੀ ਥਾਂ ਵਾ ਤੇ ਤੂੜੀਆਂ ਦਾ ਕੰਮ ਖੜਿਆ ਪਿਆ ਹੈਂ। ਤੇ ਮੈਸਾਂ ਦੇ ਕੱਖ ਬੀਜਣੇ ਆ ਤੇ ਉਹ ਵੀ ਥਾਂ ਸੁੱਕ ਨਹੀਂ ਰਹੇ ਹੈਂ। ਅੱਜ ਕਾਫੀ ਥਾਵਾਂ 'ਤੇ ਬਾਰਿਸ਼ ਹੋਈ ਆ, ਤਕਰੀਬਨ ਸਾਰੇ ਹੀ ਹੋਈ ਆ, ਕਿਉਂਕਿ ਇਹਦੇ ਨਾਲ ਇਹ ਕਿ ਜਿਹੜੀ ਹੁਣ ਤੂੜੀ ਰਹਿੰਦੀ ਆ, ਉਹਦਾ ਰੋਕ ਹੋ ਗਿਆ ਵਾ। ਉਹ ਹਫ਼ਤਾ ਖੰਡ ਫੋਲ ਫਾਲ ਕੇ ਫੇਰ ਹੀ ਬਣਾਉਣੀ ਪੈਣੀ, ਉੱਦਾਂ ਨਹੀਂ ਬਣਨੀ ਪੈਣੀ, ਫੋਲੀਆਂ ਦੇਣੀਆਂ ਪੈਣੀਆਂ। ਹੈਂ, ਆਹ ਦੇਖੋ, ਪੈਰ ਖੁੱਭਦਾ ਹੀ ਜਾਣ ਡਿਆ ਹੋਵੇ, ਇੰਨੀ ਹੋਈ ਆ ਅਤੇ ਬਹੁਤ ਜ਼ਿਆਦਾ ਹੋਈ ਆ। ਹਰ ਇੱਕ ਕੰਮ ਖੜ੍ਹੇ ਪਏ ਆ ਵਹਾਈ ਦੇ ਵੀ, ਜਿੱਦਾਂ ਹੁਣ ਪੈਲੀਆਂ ਵਹਾਈ ਕਰਨੀ ਸੀ ਖੇਤਾਂ ਦੀ, ਉਹਦੇ ਨਾਲ ਕੰਮ ਖੜ੍ਹ ਗਿਆ ਵਾ। ਅਤੇ ਇਸ ਤਰੀਕੇ ਨਾਲ ਮੁਸ਼ਕਲਾਂ ਆ ਰਹੀਆਂ ਹੁਣ ਜ਼ਿਆਦਾ ਤੂੜੀਆਂ ਵਾਲਿਆਂ ਦਾ। ਤੂੜੀ ਆਪਦੀ ਵੀ ਸਾਡੀ ਵੀ ਬਣਨ ਵਾਲੀ ਪਈ ਆ ਕੰਮ, ਹਾਂ ਬਣਨ ਵਾਲੀ, ਅੱਧੀ ਬਣੀ, ਅੱਧੀ ਬਣਨ ਵਾਲੀ ਪਈ ਆ। ਅਤੇ ਦਿਖਾਉਂਦੇ ਤੁਹਾਨੂੰ ਬਾਰਿਸ਼ ਹੋਈ ਨਾਲ ਦੀ ਨਾਲ। ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀ ਚੈਨਲ ਤੇ ਨਵੇਂ ਆਏ, ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।